ਬਾਬੇ ਨਾਨਕ ਅੰਦਰ ਮੌਜੂਦ ਅਕਾਲ ਪੁਰਖ ਦੀ ਜੋਤ ਨੂੰ ਪਛਾਣ ਲਿਆ ਸੀ ਅਤੇ ਬਾਬੇ ਨਾਨਕ ਨੂੰ ਰਾਏ ਭੋਏ ਕੀ ਤਲਵੰਡੀ ਤੋਂ ਸੁਲਤਾਨਪੁਰ ਲੋਧੀ ਲੈ ਆਏ। ਬੇਬੇ ਨੇ ਗੁਰੂ ਨਾਨਕ ਨੂੰ ਹਮੇਸ਼ਾ ਵੀਰ ਜਾਣ ਕੇ ਨਹੀਂ, ਪੀਰ ਜਾਣ ਕੇ ਪਿਆਰ ਕੀਤਾ।
ਗੁਰ ਨਾਨਕ ਕੀ ਵਡਿਆਈ, ਗੁਰ ਨਾਨਕ ਕੀ
ਇਹ ਉਹੀ ਸਥਾਨ ਹੈ ਜਿੱਥੇ ਭਾਈਆ ਜੈ ਰਾਮ ਨਾਲ ਵਿਆਹ ਮਗਰੋਂ ਬੇਬੇ ਨਾਨਕੀ ਨੇ ਆਪਣੀ ਰਿਹਾਇਸ਼ ਰੱਖੀ ਅਤੇ ਸੁਲਤਾਨਪੁਰ ਲੋਧੀ 'ਚ ਹੀ ਬੇਬੇ ਜੀ ਦੀ ਯਾਦ ਵਿੱਚ ਇੱਕ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈ। ਨਿਹਾਇਤ ਜ਼ਿਕਰਯੋਗ ਹੈ ਕਿ ਬੇਬੇ ਨਾਨਕੀ ਨੂੰ ਆਪਣੇ ਸ਼ਰੀਰੀ ਜਾਮੇ ਤਿਆਗਣ ਦਾ ਪਹਿਲਾਂ ਹੀ ਪਤਾ ਲੱਗ ਗਿਆ ਸੀ ਤੇ ਉਹਨਾਂ ਨੇ ਆਪਣੇ ਆਖਰੀ ਸਾਹ ਬਾਬਾ ਜੀ ਦੀ ਹਾਜ਼ਰੀ 'ਚ ਜਪਜੀ ਸਾਹਿਬ ਸਰਵਣ ਕਰਦੇ ਹੋਏ ਹੀ ਲਏ। ਬੇਬੇ ਨਾਨਕੀ ਦਾ ਉੱਚਾ ਸੁੱਚਾ ਜੀਵਨ ਆਪਣੇ ਆਪ 'ਚ ਇੱਕ ਪੂਰਨ ਮਿਸਾਲ ਹੈ, ਪ੍ਰੇਰਣਾ ਹੈ ਪੂਰੇ ਸਮਾਜ ਲਈ।